ਦੋਸਤੋ, ਜਿਹੜਾ ਤੁਸੀਂ ਆਹ ਸ਼ਖਸ ਫੋਟੋ ਦੇ ਵਿੱਚ ਦੇਖ ਰਹੇ ਹੋ ਨਾ, ਇਹ ਬਾਈ ਜੀ ਨੇ ਬਠਿੰਡੇ ਤੋਂ, ਬਾਈ ਗੁਰਵਿੰਦਰ ਸ਼ਰਮਾ। ਇਹਨਾਂ ਦਾ ਬਹੁਤ ਬਾਕਮਾਲ ਕੰਮ ਆ। ਇਹ ਸਨੇਕ ਰੈਸਕਿਊਰ ਨੇ। ਮਤਲਬ ਵੀਰ ਨੂੰ ਮਿਲਣ ਦਾ ਮੈਨੂੰ ਪੁਸ਼ਕਰ ਮੌਕਾ ਮਿਲਿਆ। ਵੀਰ ਆਪਣੇ ਫੀਲਡ ਦੀ ਬਹੁਤ ਡੀਪ ਜਾਣਕਾਰੀ ਰੱਖਦਾ। ਇਹ ਵੀਡੀਓ ਮੈਂ ਇਸ ਕਰਕੇ ਪਾਉਣ ਲੱਗਿਆ, ਕੋਈ ਵੀਰ ਦੀ ਪ੍ਰਮੋਸ਼ਨ ਦੀ ਲੋੜ ਨਹੀਂ ਉਹਨੂੰ, ਵੈਸੇ ਵੀਰ ਨੂੰ ਸਾਰੇ ਹੀ ਜਾਣਦੇ ਆ। ਇਸ ਕਰਕੇ ਪਾਉਣ ਲੱਗਿਆ ਵੀ ਜਿਹੜੇ ਸੱਜਣ ਮੇਰੇ ਨਾਲ ਜੁੜੇ ਹੋਏ ਆ, ਉਹ ਵੀਰ ਨਾਲ ਜ਼ਰੂਰ ਜੁੜਿਓ, ਕਿਉਂਕਿ ਵੀਰ ਨਾ ਮਤਲਬ ਧਰਤੀ ਨਾਲ ਜੁੜਿਆ ਹੋਇਆ ਬੰਦਾ, ਬਹੁਤ ਨਰਮ ਤੇ ਨੇਕ ਦਿਲ ਸੁਭਾਅ ਦਾ ਬੰਦਾ ਤੇ ਸਨੇਕ ਰੈਸਕਿਊ ਕਰਦਾ। ਵਰਲਡ ਦੇ, punjab ਦੇ ਤੇ ਇੰਡੀਆ ਦੇ ਸਾਰੇ ਸਨੇਕਾਂ ਬਾਰੇ ਬਹੁਤ ਡੀਪ ਨੌਲੇਜ ਰੱਖਦਾ ਤੇ ਇਹਦੇ ਨਾਲ ਕਿਸੇ ਦੀ ਵੀ ਜਾਨ ਦਾ ਫਾਇਦਾ ਹੋ ਸਕਦਾ। ਉਹਦੇ ਪਿੱਛੇ ਫਾਇਦਾ ਕਿਵੇਂ ਹੋ ਸਕਦਾ ਜਾਨ ਦਾ? ਕਿਉਂਕਿ ਵੀਰ ਜਿਹੜੇ ਸੱਪ ਫੜਦਾ, ਉਹਨਾਂ ਦਾ ਇਲਾਜ ਕਿਵੇਂ ਕਰਨਾ ਚਾਹੀਦਾ, ਉਹਦੇ ਬਾਰੇ ਬਹੁਤ ਡੀਪ ਜਾਣਕਾਰੀ ਦਿੰਦਾ ਤੇ ਨਾ ਸੱਚ ਤਾਂ ਬੋਲਦਾ ਹੀ ਬੋਲਦਾ ਵੀਰ, ਨਾਲ ਕੋਰਾ ਸੱਚ ਬੋਲਦਾ। ਕੋਰਾ ਸੱਚ ਕੀ ਆ? ਸੱਚ ਤਾਂ ਇਹ ਆ ਵੀ ਜਿਹੜਾ ਜ਼ਹਿਰੀਲਾ ਸੱਪ ਆ, ਉਹਦਾ ਕੋਈ ਥੌਲੇ ਨਾਲ ਜਾਂ ਕੋਈ ਟੂਣੇ ਨਾਲ ਜਾਂ ਕੋਈ ਦੇਸੀ ਦਵਾਈ ਨਾਲ ਇਲਾਜ ਨਹੀਂ ਹੁੰਦਾ। ਜਿਹੜੇ ਤਿੰਨ ਸੱਪ ਮੇਨ ਜ਼ਹਿਰੀਲੇ ਨੇ, ਉਹਨਾਂ ਦੇ ਵਿੱਚ ਕੋਬਰਾ ਹੋ ਗਿਆ, ਕਾਮਨ ਕਰੇਤ ਹੋ ਗਿਆ ਤੇ ਰਸਲ ਵਾਈਪਰ ਹੋ ਗਿਆ। ਵੀਰਾ ਕੋਰਾ ਸੱਚ ਕੀ ਬੋਲਦਾ, ਨਾਲ ਉਹ ਜਿਹੜੇ ਲੋਕ ਇਹ ਭੋਲੇ ਭਾਲੇ ਲੋਕਾਂ ਦੀ ਜਾਨ ਨਾਲ ਖਿਲਵਾੜ ਖਿਲਵਾੜ ਕਰਦੇ ਨੇ, ਉਹਨਾਂ ਦਾ ਪਰਦਾ ਵੀ ਖੋਲ੍ਹਦਾ ਵੀਰ, ਉਹਨਾਂ ਬਾਰੇ ਖੁੱਲ੍ਹ ਕੇ ਬੋਲਦਾ ਵੀ ਆ। ਮੈਂ ਵੀਰ ਨੂੰ ਪੁਸ਼ਕਰ ਮਿਲਿਆ ਸੀਗਾ। ਮੈਨੂੰ ਵੀ ਇੱਕ ਗਲਤਫਹਿਮੀ ਜਿਹੀ ਸੀਗੀ। ਇੱਕ ਸੱਪ ਦੀ ਤਿੰਨ ਚਾਰ ਸਾਲ ਪਹਿਲਾਂ ਮੈਂ ਫੋਟੋ ਪਾਈ ਸੀਗੀ, ਉਹ ਰਾਤ ਨੂੰ ਹਨੇਰੇ 'ਚ ਮੈਨੂੰ ਰਸਲ ਵਾਈਪਰ ਲੱਗਿਆ। ਮੈਂ ਸਟੱਡੀ ਕੀਤੀ ਤਾਂ ਮਤਲਬ ਮਾਲ ਵਿੱਚ ਮਿਲਦਾ ਨਹੀਂ ਉਹ। ਫਿਰ ਮੈਂ ਵੀਰ ਗੁਰਵਿੰਦਰ ਨਾਲ ਗੱਲ ਕਰੀ, ਮੈਨੂੰ ਕਿਉਂਕਿ ਤਿੰਨ ਚਾਰ ਸਾਲ ਬਾਅਦ ਮਿਲਿਆ, ਮੇਰੇ ਮਨ 'ਚ ਡਾਊਟ ਹੀ ਸੀ। ਵੀਰ ਨੇ ਕਲੀਅਰ ਕੀਤਾ ਵੀ ਜਿਹੜਾ ਸੈਂਡ ਬੋ ਆ, ਜਦੋਂ ਛੋਟਾ ਹੁੰਦਾ, ਜਿਹੜਾ ਉਹਦਾ ਪੈਟਰਨ ਆ ਉਹ ਵੀ ਇੱਦਾਂ ਦਾ ਹੀ ਹੁੰਦਾ ਤੇ ਉਹਦੇ ਜਿਹੜੇ ਹੈੱਡ ਦੀ ਸ਼ੇਪ ਆ ਉਹਦਾ ਫਰਕ ਹੁੰਦਾ, ਕੋਨੀਕਲ ਹੁੰਦੀ ਆ। ਤੇ ਵੀਰ ਦੀ ਬਹੁਤ ਜ਼ਿਆਦਾ ਮਤਲਬ ਮੈਂ ਧੰਨਵਾਦ ਕਰਦਾ ਤੇ ਵੀਰ ਸੁਭਾਅ ਦਾ ਵੀ ਬਹੁਤ ਨਿੱਘੇ ਦਾ ਮਾਲਕ ਆ। ਇਹ ਕੋਈ ਪ੍ਰਮੋਸ਼ਨ ਪ੍ਰਮਾਸ਼ਨ ਨਹੀਂ ਹੈਗੀ, ਨਾ ਆਪਾਂ ਕਦੇ ਕਰੀਏ, ਨਾ ਆਪਾਂ ਨੂੰ ਕਰਨੀ ਆਉਂਦੀ ਆ। ਆਪਾਂ ਤਾਂ ਕਰਾਉਂਦਾ ਵੀ ਕੋਈ ਤਾਂ ਹੀ ਨਹੀਂ, ਕਿਉਂਕਿ ਆਪਾਂ ਨੂੰ ਕਰਨੀ ਨਹੀਂ ਆਉਂਦੀ। ਜਿਹੜੇ ਜਿਹੜੇ ਸੱਜਣ ਨਾਲ ਪਿਆਰ ਆ, ਉਹਦੀ ਵੀਡੀਓ ਮੈਂ ਪਾਉਣੀ ਹੁੰਦੀ ਆ, ਜਿਹਦੇ ਨਾਲ ਕਿਸੇ ਵੀ ਇਨਸਾਨ ਦਾ ਫਾਇਦਾ ਹੋ ਸਕੇ। ਇੱਕ ਤਾਂ ਵੀਰ ਦੇ ਤੁਸੀਂ ਫੋਲੋ ਕਰ ਲਿਓ, ਵੀਰ ਉਹਦੇ 'ਚ ਦੱਸਦਾ ਵੀ ਕਿਹੜੇ ਕਿਹੜੇ ਸੱਪ ਜ਼ਹਿਰੀਲੇ ਨੇ, ਕੀ ਸਿੰਪਟਮ ਨੇ, ਕੀ ਉਹਦਾ ਹੋਣਾ ਚਾਹੀਦਾ, ਕਿਉਂਕਿ ਇਲਾਜ ਇਹਦਾ ਡਿਸਟ੍ਰਿਕਟ ਹਸਪੀਟਲ ਹੀ ਹੁੰਦਾ ਹੁੰਦਾ। ਜਿੰਨੇ ਵੀ ਇਹ ਸੱਪ ਜ਼ਹਿਰੀਲੇ ਨੇ, ਇਹਨਾਂ ਦੇ ਚੱਕਰ 'ਚ ਮਤਲਬ ਬਹੁਤ ਸਾਰੇ ਲੋਕਾਂ ਦੀ ਜਾਨ ਚਲੀ ਜਾਂਦੀ ਆ, ਜਿਹੜੇ ਥੌਲਿਆਂ 'ਚ ਪੈ ਜਾਂਦੇ ਨੇ। ਕਿਉਂਕਿ ਬਾਈ ਨੇ ਦੱਸਿਆ ਵੀ ਬਾਈ ਤਰ੍ਹਾਂ ਦੇ ਸੱਪ, ਵੀਹ ਤੋਂ ਬਾਈ ਤਰ੍ਹਾਂ ਦੇ ਸੱਪ ਜਿਹੜੇ punjab 'ਚ ਪਾਏ ਜਾਂਦੇ ਆ, ਉਹਨਾਂ 'ਚੋਂ ਸਿਰਫ ਹੀ ਤਿੰਨ ਜ਼ਹਿਰੀਲੇ ਆ। ਮੈਨੂੰ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ, ਵੀਰ ਦਾ ਸੁਭਾਅ ਵੀ ਬਹੁਤ ਨਿੱਘਾ।
ਦੋਸਤੋ, ਆਹ ਵੀਰ ਦਾ ਪੇਜ ਆ ਗੁਰਵਿੰਦਰ ਬਠਿੰਡਾ ਕਰਕੇ, ਜਰੂਰ ਲਾਈਕ ਤੇ ਫੋਲੋ ਕਰਿਓ। ਜ਼ਰੂਰ ਫੋਲੋ ਕਰ ਲਿਓ, ਕਿਉਂਕਿ ਤੁਹਾਡਾ ਹੀ ਫਾਇਦਾ ਹੋਣਾ ਉਹਦੇ 'ਚ, ਕਿਉਂਕਿ ਵੀਰ ਉਹਦੇ 'ਚ ਬਹੁਤ ਜਾਣਕਾਰੀ ਡੀਪਲੀ ਦਿੰਦਾ, ਕਿਉਂਕਿ ਆਪਾਂ ਮਿੱਟੀ ਨਾਲ ਤੇ ਸੱਪਾਂ ਨਾਲ ਜੁੜੇ ਹੋਏ ਲੋਕ ਹਾਂ, ਕਿਉਂਕਿ ਆਪਣਾ ਰੋਜ਼ ਇਹ ਸੱਪਾਂ ਨਾਲ ਵਾਹ ਪੈਂਦਾ। ਠੀਕ ਆ ਦੋਸਤੋ, ਮਿਲਦੇ ਹਾਂ ਫਿਰ ਨੈਕਸਟ ਕਿਸੇ ਵੀ ਇਵੈਂਟ ਤੇ ਮਿਲਾਂਗੇ, ਰੱਬ ਨੇ ਚਾਹਿਆ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ। ਸਾਰੇ ਸਾਰੇ ਸੱਜਣਾਂ ਨੂੰ ਵੀ ਸਤਿ ਸ਼੍ਰੀ ਅਕਾਲ।